ਵੀ ਸਾਨੂੰ ਦਸਵੇਂ ਪਾਤਸ਼ਾਹ ਨੇ ਹਦਾਇਤ ਕੀਤੀ ਹੈ ਵੀ ਸਿੱਖ ਆਪਦੀ ਕਮਾਈ ਕਰੂਗਾ, ਉਹਦੇ ਚੋਂ ਦਸਵੰਧ ਆਪਣੇ ਗਰੀਬ ਸਿੱਖਾਂ ਲਈ, ਲੋੜਵੰਦਾਂ ਲਈ ਜ਼ਰੂਰ ਲਾਊਗਾ। ਮੈਂ ਕੋਸ਼ਿਸ਼ ਕੀਤੀ ਹੈ ਜੀ, ਅੱਜ ਵੀ ਅਸੀਂ ਉਹ ਲਾ ਰਹੇ ਹਾਂ। ਉਦੋਂ ਬਸ ਇਹੀ ਹੁੰਦਾ ਜੀ ਵੀ ਮੈਂ ਪਾਰਟੀ ਦੇ ਵਿੱਚ ਆਪਦਾ ਦਸਵੰਧ ਮੈਂ ਖੁਦ ਲਾਉਂਦਾ ਰਿਹਾ ਜੀ। ਜਿਹੜੇ ਆਪਣੇ ਨੇੜੇ ਤੇੜੇ ਦੇ ਮੇਰੇ ਸਰਕਲ ਜੋਗਾ ਦੇ ਵਿੱਚ ਜਿਹੜੇ ਪਿੰਡ ਪੈਂਦੇ ਹੁੰਦੇ, ਕੋਈ ਵੀ ਧਾਰਮਿਕ ਕੋਈ ਗਮੀ ਸ਼ਾਦੀ ਦਾ ਜਦੋਂ ਕੋਈ ਪ੍ਰੋਗਰਾਮ ਹੁੰਦਾ, ਜਦੋਂ ਕੋਈ ਅਗਲਾ ਪਿਆਰ ਨਾਲ ਸਾਨੂੰ ਬੁਲਾਉਂਦਾ, ਸਾਡਾ ਫਰਜ਼ ਬਣਦਾ ਸੀ ਵੀ ਅਸੀਂ ਉਹਦੇ ਆਪਣੇ ਦਸਵੰਧ ਦੇ ਵਿੱਚੋਂ ਥੋੜ੍ਹਾ ਬਹੁਤਾ ਤਿਲ ਫੁੱਲ ਅਸੀਂ ਦਈਏ, ਕਿਉਂਕਿ ਪਾਰਟੀ ਵੱਲੋਂ ਕੋਈ ਕਿਸੇ ਤਰ੍ਹਾਂ ਦਾ 1 ਰੁਪਈਆ ਵੀ ਪਾਰਟੀ ਵੱਲੋਂ ਕੋਈ ਸਾਬਤ ਕਰਦੇ ਵੀ ਆਪਾਂ ਨੂੰ ਅੱਜ ਤੱਕ ਆਇਆ। ਪਰ ਖੁਦ ਦਿਹਾੜੀ ਕਰਦੇ ਹੁੰਦੇ ਜੀ, ਉਦੋਂ ਤਕਰੀਬਨ 500 ਰੁਪਈਆ ਸਾਡੀ ਦਿਹਾੜੀ ਹੁੰਦੀ। ਪਰ ਫਿਰ ਵੀ ਮੈਂ ਉਹਦੇ ਚੋਂ ਇੱਕ ਸਮਝਦਾ ਵੀ ਇੱਕ ਪਾਰਟੀ ਵਾਸਤੇ, ਇੱਕ ਕੌਮ ਵਾਸਤੇ ਜੇ ਅਸੀਂ ਕੋਈ ਕੰਮ ਕਰਨਾ ਜਾਂ ਸਾਡੇ ਲੋਕਾਂ ਦੇ ਪਿਆਰ ਵਾਸਤੇ, ਤਾਂ ਮੈਨੂੰ ਦਸਵੰਧ ਕੱਢਣਾ ਬਹੁਤ ਜ਼ਰੂਰੀ ਸੀ। ਮੈਂ ਕੋਸ਼ਿਸ਼ ਕਰਦਾ ਰਿਹਾ ਵੀ ਜਿੰਨਾ ਕੁ ਮੈਂ ਦੇ ਸਕਦਾ ਸੀ, ਮੈਂ ਲੋਕਾਂ ਦੇ ਨਾਲ ਖੜਿਆ ਤੇ ਹੈਲਪ ਵੀ ਕੀਤੀ।
ਅੱਜ ਵੀ ਵੈਸੇ ਪਾਰਟੀ ਚਾਹੇ ਨਹੀਂ, ਪਾਰਟੀ ਨਾਲ ਸਾਂਝ ਜਾਂ ਉਹ ਬੰਦਿਆਂ ਨਾਲ ਸਾਂਝ ਹੈਗੀ ਹੈ ਸਰ?
ਹਾਂਜੀ।
ਜਿਹੜੇ ਨਾਲ ਸੀਗੇ?
ਬੜੇ, ਮੈਂ ਕਹਿੰਦਾ ਜੀ, ਸਾਡੇ ਹਲਕੇ ਦੇ ਵਿੱਚ ਮੈਂ ਨਾਮ ਨਹੀਂ ਲੈ ਸਕਦਾ, ਇੰਨੇ ਕੁ ਮੇਰੇ ਮਿੱਤਰ ਪਿਆਰੇ ਨੇ ਸਾਰੀਆਂ ਪਾਰਟੀਆਂ ਦੇ। ਪਾਰਟੀ ਸਿਆਸੀ ਪਾਰਟੀ ਨੂੰ ਛੱਡ ਕੇ ਕੋਈ ਵੀ ਸਿਆਸੀ ਬੰਦਾ ਹੈ, ਯਾਨੀ ਕਿ ਉਹ ਮੇਰੇ ਨਾਲ ਅੱਜ ਵੀ ਭਰਾਵਾਂ ਵਾਂਗੂ ਮੈਨੂੰ ਬੜਾ ਪਿਆਰ ਕਰਦੇ ਨੇ ਜੀ।
ਅੱਛਾ, ਇੱਕ ਨਹੀਂ, ਮਤਲਬ ਸਾਰਿਆਂ ਦੇ।
ਹਰ ਇੱਕ ਪਾਰਟੀ ਵਾਲਾ ਮੇਰਾ ਸਤਿਕਾਰ ਕਰਦਾ ਤੇ ਅਸੀਂ ਵਿਚਰਦੇ ਵੀ ਹਾਂ ਤੇ ਕੋਸ਼ਿਸ਼ ਕਰਦੇ ਹਾਂ। ਹੁਣ ਵੀ ਮੈਂ ਆਪਣੇ ਵੱਲੋਂ, ਅਸੀਂ ਆਪਦਾ ਪਰਿਵਾਰ, ਅਸੀਂ ਦਸਵੰਧ ਕੱਢਦੇ ਹਾਂ ਜੀ। ਤੇ ਸਮੇਂ-ਸਮੇਂ ਤੇ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਜਾਂ ਅਸੀਂ ਕਿਤੇ ਕੋਈ ਕਿਸੇ ਧੀ ਭੈਣ ਦਾ ਕੋਈ ਮੰਨ ਲਾ ਕੋਈ ਮੈਰਿਜ ਹੁੰਦੀ ਹੈ, ਤਾਂ ਅਸੀਂ ਜ਼ਰੂਰ ਕੋਸ਼ਿਸ਼ ਕਰਦੇ ਵੀ ਸਾਨੂੰ ਦਸਵੇਂ ਪਾਤਸ਼ਾਹ ਨੇ ਹਦਾਇਤ ਕੀਤੀ ਹੈ ਵੀ ਸਿੱਖ ਆਪਦੀ ਕਮਾਈ ਕਰੂਗਾ, ਉਹਦੇ ਚੋਂ ਦਸਵੰਧ ਆਪਣੇ ਗਰੀਬ ਸਿੱਖਾਂ ਲਈ, ਲੋੜਵੰਦਾਂ ਲਈ ਜ਼ਰੂਰ ਲਾਊਗਾ। ਮੈਂ ਕੋਸ਼ਿਸ਼ ਕੀਤੀ ਹੈ ਜੀ, ਅੱਜ ਵੀ ਅਸੀਂ ਉਹ ਲਾ ਰਹੇ ਹਾਂ।